ਪਿੰਡ ਸਾਦਿਕ, ਜ਼ਿਲ੍ਹਾ ਫਰੀਦਕੋਟ, ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਕਰਵਾਇਆ ਗਿਆ ਛੋਟੇ ਬੱਚਿਆਂ ਦਾ ਕੰਪੀਟੀਸ਼ਨ। ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਲਗਾਉਣ ਤੇ ਸਰਕਾਰ ਵੱਲੋਂ ਪੜ੍ਹਾਈ ਦੇ ਖੇਤਰ ਨੂੰ ਲੈ ਕੇ ਜਿਹੜੀਆਂ ਕੀਤੀਆਂ ਜਾ ਰਹੀਆਂ ਗੱਲਾਂ, ਉਹ ਅਮਲ ਵਿੱਚ ਲਿਆਉਂਦੇ ਹੋਏ ਸਰਕਾਰੀ ਸਕੂਲਾਂ ਦਾ ਜਿਹੜਾ ਸਿੱਖਿਆ ਦਾ ਪੱਧਰ ਹੈ, ਬਹੁਤ ਉੱਚਾ ਚੱਕਿਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਸ਼੍ਰੀਮਤੀ ਅੰਜਨਾ ਕੌਸ਼ਲ, ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਦੱਸਿਆ ਗਿਆ ਕਿ ਮੇਰੇ ਖੁਦ ਦੇ ਬੱਚੀ ਹੈ ਜਿਹੜੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਖੁਦ ਮੈਂ ਹੀ ਵੀ ਸਰਕਾਰੀ ਸਕੂਲ ਤੋਂ ਪੜ੍ਹ ਕੇ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ। ਪ੍ਰਾਈਵੇਟ ਸਕੂਲਾਂ ਨੂੰ ਵੀ ਸਰਕਾਰੀ ਸਕੂਲ ਹੁਣ ਬਹੁਤ ਵੱਡੀ ਮਾਤ ਦੇ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਅਪੀਲ ਕਰਦੇ ਹਾਂ ਕਿ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਲਗਾਇਆ ਜਾਵੇ।
ਅਸੀਂ ਇੱਥੋਂ ਜ਼ਿਲ੍ਹੇ ਦੀ ਦਾਖਲਾ ਮੁਹਿੰਮ ਸ਼ੁਰੂ ਕੀਤੀ ਹੈ ਦੋ ਹਜ਼ਾਰ ਛੱਬੀ ਸਤਾਈ ਵਾਸਤੇ ਤੇ ਅਸੀਂ ਮਾਪਿਆਂ ਨੂੰ ਪ੍ਰੇਰਿਤ ਕੀਤਾ ਹੈਗਾ ਵੀ ਤੁਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਬੱਚਿਆਂ ਨੂੰ, ਜੇਕਰ ਤੁਸੀਂ ਬੱਚੇ ਦਾ ਸਰਬਪੱਖੀ ਵਿਕਾਸ ਚਾਹੁੰਦੇ ਹੋ, ਚਾਹੁੰਦੇ ਹੋ ਵੀ ਬੱਚਾ ਸਾਡਾ ਕਰਿਕੂਲਰ, ਕੋ ਕਰਿਕੂਲਰ ਐਕਟੀਵਿਟੀਜ਼ ਅਤੇ ਹੋਰ ਖੇਡਾਂ ਵਿੱਚ, ਨਵੋਦਿਆ ਵਿੱਚ ਬੱਚੇ ਜਿਹੜੇ ਹੈਗੇ ਆ ਉਹ ਅੱਗੇ ਤੋਂ ਅੱਗੇ ਆਉਣ, ਬੱਚਿਆਂ ਦਾ ਵੀ ਜਿਹੜਾ ਟੈਲੈਂਟ ਲੁਕਿਆ ਹੋਇਆ ਹੈ ਉਹਨੂੰ ਅਸੀਂ ਉਜਾਗਰ ਕਰ ਸਕੀਏ ਤੇ ਸਰਕਾਰੀ ਸਕੂਲ ਦੇ ਵਿੱਚ ਵੱਧ ਤੋਂ ਵੱਧ ਦਾਖਲੇ ਕਰਵਾਉਣ। ਅੱਜ ਅਸੀਂ ਇੱਥੇ ਪੰਦਰਾਂ ਬੱਚਿਆਂ ਦਾ ਦਾਖਲਾ ਵੀ ਕੀਤਾ ਹੈਗਾ, ਨਵੇਂ ਬੱਚੇ ਜਿਹੜੇ ਅਸੀਂ ਅਗਲੇ ਸੈਸ਼ਨ ਵਾਸਤੇ ਲੈ ਕੇ ਆਏ ਹਾਂ ਬੱਚਿਆਂ ਨੂੰ। ਤੇ ਬਾਕੀ ਮਾਪਿਆਂ ਨੂੰ ਵੀ ਮੇਰੇ ਬੇਨਤੀ ਹੈ ਵੀ ਜਿੰਨੀਆਂ ਵੀ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਲਈ ਸਹੂਲਤਾਂ ਦਿੱਤੀਆਂ ਜਾਂਦੀਆਂ, ਭਾਵੇਂ ਉਹ ਮੁਫਤ ਵਰਦੀ ਹੋਵੇ, ਭਾਵੇਂ ਮਿਡ ਡੇ ਮੀਲ ਹੋਵੇ, ਤੇ ਜਿਹੜੀਆਂ ਆਪਣੀਆਂ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਹੈ, ਬੱਚਿਆਂ ਨੂੰ ਬੜੇ ਵਧੀਆ ਸਮਾਰਟ ਤਰੀਕੇ ਦੇ ਨਾਲ ਪੜ੍ਹਾਈ ਕਰਵਾਈ ਜਾਂਦੀ ਹੈ, ਤੇ ਉਹਦਾ ਆਪਾਂ ਵੱਧ ਤੋਂ ਵੱਧ ਜਿਹੜਾ ਹੈਗਾ ਫਾਇਦਾ ਚੁੱਕੀਏ। ਤੇ ਬਾਕੀ ਸਾਡੇ ਜ਼ਿਲ੍ਹੇ ਦੇ ਵਿੱਚ ਬਾਰਾਂ ਸਕੂਲ ਸਕੂਲ ਆਫ ਐਮੀਨੈਂਸ ਬਣੇ ਹੈ, ਜਿਹਦੇ ਵਿੱਚੋਂ ਅੱਜ ਅਸੀਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਸਾਦਿਕ ਵਿੱਚ ਬੈਠੇ ਹਾਂ। ਇਹ ਵੀ ਸਕੂਲ ਆਫ ਐਮੀਨੈਂਸ ਬਣ ਚੁੱਕਿਆ ਸਾਡਾ ਤੇ ਇਹਦੇ ਵਿੱਚ ਕਾਫੀ ਕੰਸਟਰਕਸ਼ਨ ਵੀ ਹੋ ਰਹੀ ਹੈ। ਬਾਕੀ ਸਕੂਲ ਦਾ ਤੁਸੀਂ ਦੇਖ ਰਹੇ ਹੋ ਵੀ ਸਕੂਲ ਦੀ ਨੁਹਾਰ ਕਿੰਨੀ ਬਦਲੀ ਹੋਈ ਹੈ। ਸੋ ਇਸ ਵਾਸਤੇ ਅਸੀਂ ਅੱਜ ਮਾਪਿਆਂ ਨੂੰ ਪ੍ਰੇਰਿਤ ਕਰਨ ਆਏ ਹਾਂ ਵੀ ਅਸੀਂ ਜਿਹੜਾ ਆਪਣਾ ਹੈਗਾ ਜ਼ਿਲ੍ਹੇ ਦਾ ਦਾਖਲਾ ਵੱਧ ਤੋਂ ਵੱਧ ਕਰਨਾ ਹੈ ਤੇ ਕੋਸ਼ਿਸ਼ ਕਰਨੀ ਹੈ ਵੀ ਬੱਚੇ ਆਪਾਂ ਸਰਕਾਰੀ ਸਕੂਲ ਦੇ ਵਿੱਚ ਵੱਧ ਤੋਂ ਵੱਧ ਲੈ ਕੇ ਆਈਏ, ਤਾਂ ਜੋ ਅਸੀਂ ਉਹਨਾਂ ਦਾ ਭਵਿੱਖ ਹੋਰ ਵੀ ਵਧੀਆ ਤਰੀਕੇ ਦੇ ਨਾਲ ਸਵਾਰ ਸਕੀਏ।
ਦੇਖਿਆ ਜਾਏ ਮੈਡਮ, ਤੁਸੀਂ ਪ੍ਰਾਈਵੇਟ ਸਕੂਲਾਂ ਦਾ ਵੀ ਜ਼ਿਕਰ ਕੀਤਾ ਸੀ ਮੈਡਮ, ਸਰਕਾਰੀ ਸਕੂਲਾਂ ਦੇ ਵਿੱਚ ਲਾਉਣੇ ਚਾਹੀਦੇ ਬੱਚੇ, ਪਰ ਟੀਚਰਾਂ ਦੇ ਸਾਹਿਬਾਨਾਂ ਦੇ ਬੱਚੇ ਤਾਂ ਖੁਦ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਮੈਡਮ, ਇਹ ਇਹ ਚੀਜ਼ਾਂ ਨੂੰ ਵੀ ਆਪਾਂ ਗੌਰ ਕਰ ਸਕਦੇ ਹਾਂ।
ਨਹੀਂ, ਚਲੋ ਠੀਕ ਹੈ ਆਪਣੀ, ਪਰ ਅੱਜ ਕੱਲ੍ਹ ਬਹੁਤ ਸਰਕਾਰ ਹੈਗੀ ਹੈ ਜਿਹੜੇ ਬੱਚੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਹੈ। ਮੇਰੀ ਖੁਦ ਦੀ ਬੇਟੀ ਸਰਕਾਰੀ ਸਕੂਲ ਦੇ ਵਿੱਚ ਪੜ੍ਹੀ ਹੈ ਤੇ ਅਸੀਂ ਵੀ ਜਿਹੜੇ ਹੈਗੇ ਆ, ਮੈਂ ਵੀ ਇੱਥੋਂ ਤੱਕ ਪਹੁੰਚੀ ਹਾਂ ਤੇ ਕੋਈ ਅਸੀਂ ਇੰਗਲਿਸ਼ ਮੀਡੀਅਮ ਸਕੂਲਾਂ ਵਿੱਚ ਪੜ੍ਹ ਕੇ ਇੱਥੋਂ ਤੱਕ ਨਹੀਂ ਪਹੁੰਚੇਗੇ। ਤੇ ਇਸ ਲਈ ਮੈਂ ਮਾਪਿਆਂ ਨੂੰ ਪ੍ਰੇਰਿਤ ਕੀਤਾ ਵੀ ਅਸੀਂ ਕੋਸ਼ਿਸ਼ ਕਰੀਏ ਵੀ ਆਪਾਂ ਬੱਚਿਆਂ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਸਰਕਾਰੀ ਸਕੂਲਾਂ 'ਚ ਲੈ ਕੇ ਆਈਏ। ਤੇ ਹੁਣ ਸਰਕਾਰੀ ਸਕੂਲ ਉਹ ਪਹਿਲਾਂ ਵਾਲੇ ਸਰਕਾਰੀ ਸਕੂਲ ਨਹੀਂ ਰਹੇ ਜਿਹ 'ਚ ਆਪਾਂ ਕਹੀਏ ਵੀ ਕਿਸੇ ਤਰ੍ਹਾਂ ਦੀ ਵੀ ਸਹੂਲਤ ਦੀ ਘਾਟ ਹੈ। ਬਾਕੀ ਜਿੱਥੇ ਵੀ ਲੱਗਦਾ ਹੈਗਾ ਵੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਹੋਰ ਸਹੂਲਤ ਚਾਹੀਦੀ ਹੈ ਤੇ ਅਸੀਂ ਹਮੇਸ਼ਾ ਹਾਜ਼ਰ ਹਾਂ ਇਸ ਵਾਸਤੇ, ਜਿੱਥੇ ਵੀ ਕੋਈ ਕਮੀ ਪੇਸ਼ੀ ਹੋਊਗੀ ਅਸੀਂ ਉਹਨੂੰ ਪੂਰੀ ਕਰਾਂਗੇ।